ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ, Ranjit Johal ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਤੰਦਰੁਸਤੀਆਂ, ਤਰੱਕੀਆਂ, ਚੜ੍ਹਦੀ ਕਲਾ ਬਖਸ਼ੇ ਜੀ। ਲਓ ਜੀ, ਇੱਥੇ ਹੈਗਾ ਆ 3, 3:30 ਦਾ ਟਾਈਮ। ਆਪਾਂ ਵਿਹੜਾ ਸੰਭਰ ਰਹੇ ਸੀਗੇ ਕਿਉਂਕਿ ਅੱਜ ਸਰੋਂ ਟਰੈਕਟਰ ਨਾਲ ਹੀ ਗਾਹ ਲਈ ਸੀਗੀ। ਵੈਸੇ ਕੁੱਟੀ ਤਾਂ ਨਹੀਂ ਕਹਿ ਸਕਦੇ, ਕੁੱਟੀ ਪਹਿਲਾਂ ਸੀਗੀ ਸਰੋਂ ਉੱਦਣ। ਹੁਣ ਬਾਲਣ ਵਾਲੀ ਨਹੀਂ ਲਿਆਂਦੀ ਸੀਗੀ, ਇਹ ਪੁੰਜਲਾਂ ਜਿਹੀਆਂ ਵੱਢ ਲਿਆਂਦੀ ਸੀ ਉੱਪਰੋਂ ਉੱਪਰੋਂ। ਅਤੇ ਇੱਥੇ ਪੱਲੜ ਵਿਛਾ ਕੇ ਵਿਹੜੇ ਵਿੱਚ ਅਤੇ ਫਿਰ ਟਰੈਕਟਰ ਨਾਲ ਗਾਹ ਲਈ ਸੀਗੀ। ਉੱਪਰ ਟਰੈਕਟਰ ਫੇਰ ਦਿੱਤਾ ਅਤੇ ਫਿਰ ਬਾਅਦ ਵਿੱਚ ਕੱਢ ਕੇ ਛਾਣ ਲਈ, ਕਿਉਂਕਿ ਵੀਡੀਓ ਉਦੋਂ ਨਹੀਂ ਬਣਾ ਹੋਈ, ਮੇਰੇ ਫੋਨ ਦਾ ਚਾਰਜ ਬਹੁਤ ਘੱਟ ਸੀ ਤਾਂ ਕਰਕੇ। ਹੁਣ ਬਾਅਦ ਵਿੱਚ ਆਪਾਂ ਜਦੋਂ ਵਿਹੜਾ ਵੂਹੜਾ ਸੁੰਭਰਨ ਲੱਗੇ, ਸਾਰਾ ਸਰ੍ਹੋਂ ਵਗੈਰਾ ਚੱਕ ਲਈ ਸੀ ਅੜਾ ਕੇ। ਇੱਥੇ ਆਪਾਂ ਵਿਹੜਾ ਸੁੰਭਰ ਰਹੇ ਸੀ। ਵਿਹੜੇ 'ਚ ਖਲਾਰਾ ਦੋਨਾਂ ਵਿਹੜਿਆਂ 'ਚ ਹੀ ਬਹੁਤ ਪੈ ਗਿਆ ਸੀ, ਕਿਉਂਕਿ ਇਹਦਾ ਜਿਹੜਾ ਬੂਰ ਜਿਹਾ ਹੁੰਦਾ ਸਰ੍ਹੋਂ ਦਾ, ਉੱਡ ਉੱਡ ਕੇ ਬਹੁਤ ਜ਼ਿਆਦਾ ਚੱਲ ਜਾਂਦਾ ਹੈ, ਸਾਰੇ ਵਿਹੜੇ 'ਚ ਖਿੱਲਰ ਜਾਂਦਾ। ਇੱਥੇ ਆਪਾਂ ਇਹ ਜਿਹੜਾ ਵਿੱਚੋਂ ਬੂਰਾ ਜਿਹਾ ਨਿਕਲਿਆ ਆ ਅੜਾ ਕੇ, ਉਹ ਆਪਾਂ ਸਾਰਾ ਗੋਹਾ ਇਹਨਾਂ ਨੇ ਲੈ ਕੇ ਜਾਣਾ ਖੂਹ 'ਤੇ ਖੇਤ ਨੂੰ। ਇੱਥੇ ਰੇਹੜੇ 'ਤੇ ਲੱਦਿਆ ਖੜ੍ਹਾ ਰੇੜਾ ਗੋਹੇ ਨਾਲ, ਤਾਂ ਆਪਾਂ ਉਹਦੇ ਉੱਪਰ ਹੀ ਇਹ ਸੱਟ ਦਾਂਗੇ, ਕਿਉਂਕਿ ਉੱਥੇ ਗੋਹੇ ਦੇ ਵਿੱਚ ਹੀ ਮਿਕਸ ਜਿਹਾ ਹੋ ਜੂ, ਗਲ ਜੂਗਾ। ਕਾਂਡੇ ਦੀ ਬਹੁਤ ਪੈਂਦੀ ਜੀ ਉੱਤੇ। ਵੈਸੇ ਤਾਂ ਹਜੇ ਮੈਨੂੰ ਘੱਟ ਪੈਂਦਾ ਇੱਦਾਂ ਦਾ ਕੰਮ, ਕਿਉਂਕਿ ਜੌਹਲ ਸਾਹਿਬ ਆਪ ਕਰ ਲੈਂਦੇ। ਮੇਰੇ ਜ਼ਿਆਦਾ ਹੱਥ ਇੱਦਾਂ ਜਦੋਂ ਮੈਂ ਸਰ੍ਹੋਂ ਝਾੜਨੀ ਮੈਨੂੰ ਬਹੁਤ ਔਖੀ ਹੈ, ਜਦੋਂ ਝਾੜਦੇ ਆ ਸਰ੍ਹੋਂ ਅਤੇ ਮੇਰੇ ਹੱਥਾਂ ਨੂੰ ਅਲਰਜੀ ਹੋ ਜਾਂਦੀ ਹੈ। ਜਿੱਦਾਂ ਐਨੀ ਕੁ ਦਿਨੀ ਆ ਕੇ ਲੋਆਂ ਜਿਹੀਆਂ ਦੇ ਨਾਲ ਹੱਥ ਫਟਣ ਲੱਗ ਪੈਂਦੇ, ਚੀਰੇ ਜਿਹੇ ਆ ਜਾਂਦੇ ਹੱਥਾਂ 'ਤੇ। ਫਿਰ ਇਹ ਕਹਿ ਦਿੰਦੇ ਹੁੰਦੇ, ਤੂੰ ਨਾ ਰਹਿਣ ਦੇ, ਕੋਈ ਨਹੀਂ ਟਰੈਕਟਰ ਹੀ ਫੇਰ ਲੈਣਾ। ਪਹਿਲੀ ਜਿਹੜੀ ਸਰ੍ਹੋਂ ਲਿਆਂਦੀ ਸੀ ਉਹ ਅਸੀਂ ਝਾੜ ਲਈ ਸੀਗੀ ਹੱਥੀਂ, ਐਤਕੀ ਫਿਰ ਟਰੈਕਟਰ ਫੇਰ ਦਿੱਤਾ ਉੱਤੇ। ਚਲੋ ਹੋ ਗਈ ਦੋ ਕੁ ਘਾਣੀਆਂ ਦੀ ਸਾਡੀ ਸਰ੍ਹੋਂ। ਐਤਕੀ ਥੋੜ੍ਹੀ ਸੀਗੀ, ਪਿਛਲੀ ਵਾਰੀ ਤਾਂ ਸੋਹਣੀ ਹੋ ਗਈ ਸੀ, ਦੋ ਬੋਰੀਆਂ ਹੋ ਗਈਆਂ ਸੀਗੀਆਂ, ਐਤਕੀ ਘੱਟ ਹੋਈ ਹੈ ਸਰ੍ਹੋਂ। ਹੋਣੀ ਆ ਦੋਨਾਂ ਬੋਰਿਆਂ ਦੇ ਵਿੱਚ 35-35 ਕੁ ਕਿੱਲੋ ਹੈਗੀ ਆ, 30-30, 35-35 ਕਿੱਲੋ। ਇੱਥੇ ਵਿਹੜੇ ਸੁੰਬਰ ਕੇ ਸਾਰਾ ਸਵਾਰ ਕੇ ਆਪਾਂ ਅੰਦਰ ਜਾ ਰਹੇ ਸੀ ਅਤੇ ਜੌਹਲ ਸਾਹਿਬ ਹੁਣੀ ਵੀ ਆ ਕੇ ਹਵਾ ਲੈ ਰਹੇ ਸੀ ਬਾਹਰੋਂ ਸਰ੍ਹੋਂ ਸਰ੍ਹੋਂ ਦਾ ਕੰਮ ਕਰਾ ਕੇ ਨਾਲ। ਅਤੇ ਰਸੋਈ 'ਚ ਆਪਾਂ ਰੱਖੀ ਜੀ ਮੂੰਗੀ ਮਸਰਾਂ ਦੀ ਦਾਲ। ਸਾਡੇ ਤਾਂ ਰੋਜ਼ ਬੇਸ਼ੱਕ ਮੂੰਗੀ ਮਸਰ ਹੋਣ, ਜੇ ਪੁੱਛ ਲਈਏ। ਕੱਲ੍ਹ ਬੈਂਗਣਾਂ ਦੀ ਸਬਜ਼ੀ ਸੀਗੀ, ਪਰਸੋਂ ਆਲੂ ਚਨੇ ਸੀਗੇ ਅਤੇ ਅੱਜ ਮੈਂ ਪੁੱਛਿਆ ਕੀ ਬਣਾਉਣਾ, ਮੂੰਗੀ ਮਸਰ ਬਣਾਓ ਜੀ। ਮੂੰਗੀ ਮਸਰ ਇੱਥੇ ਰੱਖ ਲਏ, ਰਿੱਝਦੇ ਸੀਗੇ, ਫਿਰ ਮੈਂ ਬੰਦ ਕਰਦੀ ਸੀ ਅੱਧ ਰਿੱਝੀ ਜਿਹੀ ਕਰਕੇ ਦਾਲ, ਕਿਉਂਕਿ ਜਦੋਂ ਤੜਕਾ ਲਾਈਦਾ ਆ ਫਿਰ ਵੀ ਥੋੜ੍ਹਾ ਹੀ ਉਬਾਲੀਆਂ ਦਵਾਈ ਦੀਆਂ ਇਹਨੂੰ ਅਤੇ ਫਿਰ ਉਦੋਂ ਹੋ ਜਾਊਗੀ।
ਮੈਂ ਗੈਸ ਬੰਦ ਕਰ ਦਿੱਤਾ ਸੀ। ਹੁਣ ਆਪਾਂ ਇੱਥੇ ਧਾਰਾਂ ਚੋਣ ਜਾਣਾ ਆ। ਅਤੇ ਫੋਨ ਦੀ ਬੈਟਰੀ ਫੇਰ ਲੋਅ ਜਿਹੀ ਹੋਈ ਗਈ ਸੀਗੀ, ਫਿਰ ਮੈਂ ਫੋਨ ਚਾਰਜ 'ਤੇ ਲਾ ਤਾ ਸੀ। ਧਾਰਾਂ ਚੋਂਦਿਆਂ ਦੀ ਵੀਡੀਓ ਤਾਂ ਨਹੀਂ ਬਣਾ ਹੋਈ ਜੀ। ਇੱਥੇ ਆਪਾਂ ਤੜਕਾ ਕੱਟ ਲਿਆ ਸੀਗਾ। ਜਦੋਂ ਮੈਂ ਤੜਕਾ ਕੱਟਦੀ ਸੀ, ਉਦੋਂ ਕੋਲ ਕੋਈ ਆ ਗਿਆ ਸੀ। ਪਹਿਲਾਂ ਮੈਂ ਲੱਗੀ ਸੀ ਬਣਾਉਣ ਵੀਡੀਓ, ਫਿਰ ਮੈਂ ਕਿਹਾ ਚਲੋ ਰਹਿਣ ਦਿਓ। ਇੱਥੇ ਆਪਾਂ ਲਾਵਾਂਗੇ ਤੜਕਾ। ਅੱਜ ਵੈਸੇ ਮੇਰੇ ਕੋਲ ਇੱਕ ਗਲਤੀ ਇਹ ਹੋ ਗਈ, ਮੈਂ ਲਸਣ ਪਾ ਦਿੱਤਾ ਵਿੱਚ ਅਤੇ ਉੱਦਾਂ ਤਾਂ ਗੈਸ ਸਿਮ 'ਤੇ ਸੀਗਾ ਅਤੇ ਪਰ ਤੇਲ ਜ਼ਿਆਦਾ ਗਰਮ ਹੋਇਆ ਸੀ ਅਤੇ ਮੈਂ ਆਪ ਲੱਗ ਪਈ ਲੂਣਦਾਨੀ ਦੇ ਵਿੱਚ, ਮਿਰਚ ਖਤਮ ਹੋਈ ਸੀ ਲਾਲ, ਉਹ ਪਾਉਣ ਅਤੇ ਲਸਣ ਨੂੰ ਜ਼ਿਆਦਾ ਸੇਕ ਲੱਗ ਗਿਆ। ਫਿਰ ਹੁਣ ਕੋਈ ਆਪਸ਼ਨ ਨਹੀਂ ਸੀ, ਨਾ ਤਾਂ ਉਹਨੂੰ ਵਿੱਚੋਂ ਕੱਢਣ ਲੱਗੀ ਸੀ ਮੈਂ। ਮੈਂ ਕਿਹਾ ਚਲੋ ਕੋਈ ਨਹੀਂ। ਵੈਸੇ ਦਾਲ ਬਹੁਤ ਸਵਾਦ ਬਣੀ। ਅਤੇ ਹੋਰ ਜੀ, ਧੰਨਵਾਦ ਹੈ ਜੀ ਭੈਣ ਭਰਾਵਾਂ ਦਾ, ਜੋ ਵੀ ਚੈਨਲ 'ਤੇ ਆਉਂਦੇ, ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਓ ਜੀ, ਇੱਥੇ ਆਪਾਂ ਮਿਰਚ ਮਸਾਲਾ, ਮਸਾਲਾ ਤਾਂ ਨਹੀਂ ਪਾਉਂਦੇ ਹੁੰਦੇ, ਜੀਰਾ ਹੀ ਪਾਉਂਦੇ ਹੁੰਦੇ ਆ। ਅਤੇ ਇਹ ਆਪਾਂ ਸੁੱਕੀ ਮੇਥੀ ਪਾ ਦਿੱਤੀ ਆ। ਪਹਿਲਾਂ ਹਰੀਆਂ ਮਿਰਚਾਂ ਵੀ ਪਾ ਲਈਆਂ, ਲਾਲ ਮਿਰਚ ਵੀ ਪਾ ਲਈ, ਥੋੜ੍ਹੀ ਜਿਹੀ ਹਲਦੀ ਤੜਕੇ ਦੇ ਮੁਤਾਬਕ ਪਾਉਂਦੇ ਹੁੰਦੇ ਆ, ਕਿਉਂਕਿ ਪਹਿਲਾਂ ਮੈਂ ਘੱਟ ਹੀ ਪਾਉਂਦੀ ਹੁੰਦੀ ਹਾਂ। ਲੂਣ ਵੀ ਪਾ ਦਾਂਗੇ। ਅਤੇ ਤੜਕਾ ਲਾ ਕੇ ਫਿਰ ਜਾਵਾਂਗੇ ਆਪਾਂ ਪਸ਼ੂਆਂ ਵੱਲ। ਉੱਧਰ ਪਾਣੀ ਪੂਣੀ ਡਾਹੁਣਾ ਪਸ਼ੂਆਂ ਨੂੰ, ਆਟਾ ਗੁੰਨ੍ਹ ਕੇ ਰੱਖ ਜਾਵਾਂਗੇ। ਲਓ ਜੀ, ਇੱਥੇ ਦਾਲ ਥੋੜ੍ਹੀ ਪਤਲੀ ਲੱਗਦੀ ਕਿਉਂਕਿ ਮੈਂ ਪਾਣੀ ਥੋੜ੍ਹਾ ਜਿਹਾ ਹੋਰ ਪਾਇਆ ਤੜਕੇ ਦੇ ਵਿੱਚ। ਇਹਨੂੰ ਫਿਰ ਰਿੱਝਣ ਹੀ ਰੱਖ ਦਿੱਤਾ ਸੀ, ਕਰੜੀ ਹੋ ਗਈ ਸੀਗੀ ਕਿਉਂਕਿ ਪਹਿਲਾਂ ਘੱਟ ਰਿੱਝੀ ਸੀ ਦਾਲ, ਮੈਂ ਬੰਦ ਕਰ ਗਈ ਸੀ ਗੈਸ। ਇੱਥੇ ਲੈ ਆਪਾਂ ਜੀ ਆਟਾ ਛਾਣ ਕੇ ਆਟਾ ਗੁੰਨਾਂਗੇ। ਹੁਣ ਜੋਗਾ ਸ਼ਾਮ ਜੋਗਾ ਗੁੰਨਾਂਗੇ ਅਤੇ ਸ਼ਾਮ ਜੋਗਾ ਹੀ ਗੁੰਨਾਂਗੇ ਆਟਾ, ਅਤੇ ਫਿਰ ਸਵੇਰੇ ਦੇਖੀ ਜਾਊ, ਜੇ ਥੋੜ੍ਹਾ ਬਹੁਤਾ ਬਚਿਆ ਅਤੇ ਅਰਜਨ ਲਈ ਬਚੂਗੀਆਂ ਰੋਟੀਆਂ, ਚੌਂ ਕੁ ਰੋਟੀਆਂ ਦਾ ਬਚ ਜੂ, ਤਿੰਨਾਂ ਚੌਂ ਦਾ, ਤਾਂ ਅਸੀਂ ਸਵੇਰੇ ਮੱਕੀ ਦੀ ਪਕਾਵਾਂਗੇ ਸ਼ਾਇਦ, ਕਿਉਂਕਿ ਜਦੋਂ ਮੂੰਗੀ ਮਸਰ ਅਤੇ ਛੋਲਿਆਂ ਦੀ ਦਾਲ ਹੁੰਦੀ ਆ, ਦਲਵੇਂ ਛੋਲਿਆਂ ਦੀ, ਤਾਂ ਉਦੋਂ ਇਹ ਕਹਿੰਦੇ ਨਾਲ ਸਵੇਰ ਦੇ ਡੰਗ ਵਿੱਚ ਤਾਂ ਮੱਕੀ ਦੀ ਹੋ ਜਾਵੇ ਰੋਟੀ। ਅੱਜ ਵੀ ਅਸੀਂ ਮੱਕੀ ਦੀਆਂ ਰੋਟੀਆਂ ਸੁੱਕੀ ਮੇਥੀ ਪਾ ਕੇ, ਪਿਆਜ਼ ਗ੍ਰੈਂਡ ਕਰਕੇ ਬਣਾਈਆਂ, ਬਹੁਤ ਸਵਾਦ ਬਣੀਆਂ। ਅਤੇ ਦਾਲ ਆਪਣੀ ਰਿੱਝ ਰਹੀ ਸੀ, ਉਬਾਲੀਆਂ ਆਉਂਦੀਆਂ ਸੀ ਦਾਲ ਨੂੰ, ਥੋੜ੍ਹੀ ਜਿਹੀ ਰਿੱਝ ਜਾਊਗੀ, ਨਾਲੇ ਤਾਂ ਟੇਸਟ ਬਹੁਤ ਸੋਹਣਾ ਆ ਜਾਂਦਾ ਜਦੋਂ ਤੜਕਾ ਪਾ ਕੇ ਦਾਲ ਨੂੰ ਦੁਬਾਰਾ ਉਬਾਲੀ ਦਵਾਈ ਦੀ ਆ, ਰਿੰਨੀ ਦਾ ਆ।
ਅੱਜ ਮੈਂ ਪਤੀਲੇ 'ਚੋਂ ਦਾਲ ਕੱਢ ਲਈ ਸੀ, ਕੜਾਹੀ 'ਚ ਹੀ ਪਾ ਲਈ ਸੀਗੀ, ਕਿਉਂਕਿ ਪਤੀਲੇ ਦੇ ਕੰਢੇ ਜਿਹਾ ਥੋੜ੍ਹੇ ਜਿਹੇ ਹੋ ਗਏ ਸੀ ਦਾਲ ਉਬਲਣ ਕਰਕੇ, ਉੱਪਰ ਤੱਕ ਆ ਗਈ ਸੀ ਦਾਲ, ਕੰਢੇ ਲਿੱਬੜ ਗਏ ਸੀ। ਮੈਂ ਕਿਹਾ ਚਲੋ ਪਤੀਲਾ ਧੋ ਦਿੰਦੇ ਹਾਂ ਅਤੇ ਇਹਦੇ ਵਿੱਚ ਰੱਖ ਲੈਂਦੇ। ਇੱਥੇ ਆਪਾਂ ਆਟਾ ਗੁੰਨ ਰਹੇ ਹਾਂ ਅਤੇ ਆਟਾ ਗੁੰਨ ਕੇ ਭਾਂਡੇ ਧੋ ਕੇ ਫਿਰ ਜਾਵਾਂਗੇ ਪਸ਼ੂਆਂ ਵੱਲ, ਕਿਉਂਕਿ ਪਸ਼ੂਆਂ ਦਾ ਕੰਮ ਸ਼ਾਮ ਨੂੰ ਮੈਨੂੰ ਹੀ ਕਰਨਾ ਪੈਂਦਾ, ਕਿਉਂਕਿ ਇਹ ਚਲ ਜਾਂਦੇ ਆ ਖੇਤ ਪੱਠੇ ਲੈਣ। ਸਵੇਰ ਦੇ ਪੱਠੇ ਲਿਆਂਦੇ ਹੁੰਦੇ ਤਾਂ ਸਾਰਾ ਦਿਨ ਪਏ ਰਹਿੰਦੇ, ਫਿਰ ਉਹ ਧੁਆਖ ਜਿਹੇ ਜਾਂਦੇ ਆ, ਸੁੱਕੇ ਸੜੇ ਜਿਹੇ ਹੋ ਜਾਂਦੇ। ਉਹਦੇ ਨਾਲ ਬਿਹਤਰ ਆ ਸ਼ਾਮ ਨੂੰ ਲੈ ਆਉਂਦੇ ਆ, ਸ਼ਾਮ ਦੇ ਤਾਂ ਸਵੇਰ ਦੇ, ਸ਼ਾਮ ਨੂੰ ਫੇਰ ਲੈ ਆਉਣੇ ਜਾ ਕੇ। ਲਓ ਜੀ, ਆਟੇ ਨੂੰ ਮੁੱਕੀ ਦੇ ਲਾਂਗੇ ਚੰਗੀ ਤਰ੍ਹਾਂ, ਕਿਉਂਕਿ ਚਲੋ ਗੁੰਨ ਕੇ ਕਈ ਵੇਲੇ ਤਾਂ ਮੈਂ ਰੈਸਟ 'ਤੇ ਰੱਖ ਦਿੰਦੀ ਹੁੰਦੀ, ਫਿਰ ਬਾਅਦ 'ਚ ਮੁੱਕੀ ਦਿੰਦੀ ਹੁੰਦੀ, ਪਰ ਹੁਣ ਮੈਨੂੰ ਇਹ ਹੁੰਦਾ ਵੀ ਚਲੋ ਇੱਕ ਡੰਗ ਦਾ ਹੀ ਤਾਂ ਗੁੰਨਣਾ, ਥੋੜ੍ਹਾ ਜਿਹਾ ਇਹਨੂੰ ਸਹੀ ਤਰ੍ਹਾਂ ਗੁੰਨ ਕੇ ਪਹਿਲਾਂ ਹੀ ਮੁੱਕੀ ਦੇ ਲਓ। ਫਿਰ ਮੈਂ ਇਹਨੂੰ ਬਾਹਰ ਹੀ ਰੱਖ ਗਈ ਸੀ, ਉੱਦਾਂ ਹੋਰ ਥੋੜ੍ਹਾ ਜਿਹਾ ਪਤਲਾ ਗਿਆ। ਅੱਜ ਆਟਾ ਬਾਹਰ ਰੱਖਿਆ ਜਾਂ ਤਾਂ ਹੁਣ ਨਹੀਂ ਹੈਗੀ ਰੁੱਤ ਹੈ ਨਾ, ਗਰਮੀਆਂ ਕਰਕੇ ਗੁੰਨ ਕੇ ਫਰਿੱਜ 'ਚ ਆ ਤਾਂ ਮੈਂ ਗਈ ਸੀ, ਅੱਧਾ ਕੁ ਘੰਟਾ ਮੈਨੂੰ ਪਸ਼ੂਆਂ ਵੱਲ ਅੱਧਾ ਪੌਣਾ ਘੰਟਾ ਲੱਗਾ ਅਤੇ ਮੇਰੀ ਆਉਂਦੀ ਨੂੰ ਆਟਾ ਥੋੜ੍ਹਾ ਜਿਹਾ ਹੋਇਆ ਸੀ ਢਿੱਲਾ ਜਿਹਾ। ਘਰ ਵਿੱਚ ਆ ਪਸ਼ੂ ਕਰਕੇ ਤਾਂ ਸਾਂਭ ਹੋ ਜਾਂਦੇ ਆ, ਜੇ ਕਿਤੇ ਦੂਰ ਦੁਰਾਡੇ ਹੋਣ ਤਾਂ ਪਸ਼ੂ ਸਾਂਭਣੇ ਫਿਰ ਉਹ ਮੈਨੂੰ ਵੀ ਔਖੇ ਹੋ ਜਾਣੇ ਆ। ਕਈਆਂ ਦੇ ਤਾਂ ਖੂਹ 'ਤੇ ਰੱਖੇ ਆ ਪਸ਼ੂ, ਪਰ ਸਾਡੇ ਚਲੋ ਘਰ ਆ, ਇੰਨੀ ਮੌਜ ਹੈਗੀ ਆ ਵੀ ਜਦੋਂ ਇਹ ਨਹੀਂ ਹੁੰਦੇ ਘਰ ਤਾਂ ਮੈਂ ਆਪ ਸਾਂਭ ਲੈਂਦੀ ਹਾਂ ਪਸ਼ੂਆਂ ਨੂੰ। ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਿਆ ਅਤੇ ਢੱਕ ਦਾਂਗੇ ਆਟੇ ਨੂੰ। ਤਾਂ ਆਪਾਂ ਚੱਲਾਂਗੇ ਹੁਣ ਪਸ਼ੂਆਂ ਵੱਲ, ਭਾਂਡੇ ਦੋ ਧੋ ਕੇ। ਇਹ ਮੈਂ ਕੱਪੜਾ ਵਿਛਾ ਲੈਂਦੀ ਹੁੰਦੀ ਜਿਹੜਾ ਸੈਲਫ 'ਤੇ ਮਾਰਦੀ ਹੁੰਦੀ ਥੱਲੇ, ਫਿਰ ਪਰਾਤ ਇੱਦਾਂ ਭੁੜਕਦੀ ਜਿਹੀ ਨਹੀਂ। ਲਓ ਜੀ, ਦਾਲ ਰਿੱਝ ਰਹੀ ਹੈ। ਇਹ ਆਪਾਂ ਹਲਦੀ ਬਾਅਦ 'ਚ ਫਿਰ ਥੋੜ੍ਹੀ ਜਿਹੀ ਬਾਅਦ 'ਚ ਉਹਦੇ ਕਰਕੇ ਦੇਖੋ ਕਿੱਦਾਂ ਵੀ ਕਰੜੀ ਅੱਗੇ ਨਾਲ ਦਾਲ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਕਿਉਂਕਿ ਆਪਾਂ ਪਸ਼ੂਆਂ ਵੱਲ ਜਾਣਾ ਅਤੇ ਉੱਥੇ ਲੱਗੂਗਾ ਟਾਈਮ। ਦਾਲ ਆਪਣੀ ਗਈ ਬਣ।
ਮੇਰੇ ਮਾਧੋ ਜੀ, ਸਤ ਸੰਗਤ ਮਿਲੀ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਕੀ ਕਾਜ ਸਵਰਿਆ ਰਾਮ।
ਜੀ ਆਪਾਂ ਪਸ਼ੂਆਂ ਨੂੰ ਪਾਣੀ ਡਾਵਾਂਗੇ। ਇਹ ਗਏ ਪੱਠੇ ਲੈਣ ਖੂਹ 'ਤੇ, ਪਸ਼ੂ ਬੈਠੇ ਆ ਤੇ ਇਹਨਾਂ ਨੂੰ ਹੁਣ ਠਾਲਾਂਗੇ। ਫਰਸ਼ ਸੁੰਬਰ ਕੇ ਫਿਰ ਪਾਣੀ ਪਿਲਾਉਂਦੇ ਇਹਨਾਂ ਨੂੰ।
ਕਰਮ ਗਵਾਈਆਂ ਅੰਦਰ ਸ਼ਾਂਤ
ਲਓ ਜੀ, ਫਰਸ਼ਾਂ ਆਪਾਂ ਲਈਆਂ, ਪਹਿਲਾਂ ਸੁੰਬਰਤੀਆਂ ਸੀ, ਫਿਰ ਮਾੜਾ ਜਿਹਾ ਪਾਣੀ ਮਾਰਨਾ ਪੈਂਦਾ ਕਿਉਂਕਿ ਸਾਰੀ ਰਾਤ ਪਸ਼ੂਆਂ ਨੇ ਇੱਥੇ ਹੀ ਬੈਠਣਾ ਆ। ਫਿਰ ਇਹਨਾਂ ਨੇ ਥੱਲੇ ਸੁਥਰਾ ਕਰਨਾ ਪੈਂਦਾ, ਮੈਟ ਸੱਟ ਦੇਣੇ ਆ ਕਿਉਂਕਿ ਰਾਤ ਨੂੰ ਗਾਈਆਂ ਮੈਟ 'ਤੇ ਬੈਠ ਜਾਂਦੀਆਂ। ਲਓ ਜੀ, ਇੱਧਰ ਮੱਝ ਪੀ ਰਹੀ ਆ ਪਾਣੀ, ਫਿਰ ਇਹਨਾਂ ਨੂੰ ਡਾਹਵਾਂਗੇ ਇੱਧਰ ਛੋਟਿਆਂ ਨੂੰ, ਫਿਰ ਗਾਈਆਂ ਵੱਲ ਜਾਵਾਂਗੇ। ਜਾਂ ਪਹਿਲਾਂ ਗਾਈਆਂ ਨੂੰ ਡਾਹ ਦਾਂਗੇ। ਟੈਂਕੀ ਭਰ ਗਈ ਹੈ, ਪਾਣੀ ਥੱਲੇ ਆ ਗਿਆ ਪਾਈਪ ਵਿੱਚ। ਆਪਾਂ ਮੋਟਰ ਬੰਦ ਕਰਾਂਗੇ। ਇਹ ਆਪਣੀ ਕੱਟੀ ਪੀ ਰਹੀ ਆ ਪਾਣੀ, ਹੈਗੀ ਜੀ 7 ਮਹੀਨਿਆਂ ਦੀ। ਇਹ ਉਸ ਮੱਝ ਦੀ ਕੱਟੀ ਹੈ, ਝੋਟੀ ਦੀ, ਪਹਿਲੇ ਸੂਏ ਝੋਟੀ ਸੀ। ਇੱਕ ਆਹ ਉਹਦੀ ਭੈਣ ਆ, ਆਹ ਗਾਂ ਧੀ ਆ। ਲਓ ਜੀ, ਪਸ਼ੂਆਂ ਦਾ ਕੰਮ ਆਪਾਂ ਨਿਬੇੜ ਲਿਆ, ਪਾਣੀ ਡਾਹੁਣ ਦਾ, ਪਾਣੀ ਪਿਲਾਉਣ ਦਾ, ਅਸੀਂ ਡਾਹੁਣ ਵੀ ਕਹਿ ਦਿੰਦੇ ਹਾਂ। ਤੇ ਹੁਣ ਆਪਾਂ ਚੱਲਾਂਗੇ ਅੰਦਰ ਪ੍ਰਸ਼ਾਦੇ ਪਾਣੀ ਦੀ ਤਿਆਰੀ। ਸ਼ੈਫੇ, ਕੀ ਕਰਦਾ ਪੁੱਤ? ਨੋ। ਪਹਿਲਾਂ ਹੱਥ ਧੋ ਲਈਏ ਸਵਾਰ ਕੇ। ਹੁਣ ਪਕਾਉਂਦੇ ਆ ਜੀ ਰੋਟੀ। ਆਟਾ ਆਪਾਂ ਗੁੰਨ ਕੇ ਰੱਖ ਗਏ ਸੀਗੇ। ਤੇ ਹੁਣ ਬਣਾਉਂਦੇ ਆ ਜੀ ਰੋਟੀ ਆਪਾਂ। ਬਾਕੀ ਦੁੱਧ ਵਗੈਰਾ ਜਾਗ ਲਾਵਾਂਗੇ ਤੇ ਰੋਟੀ ਪਕਾ ਕੇ ਬਾਅਦ 'ਚ ਹੀ ਮਿਲਦੇ ਜੀ। ਲਓ ਜੀ, ਇੱਥੇ ਆਪਾਂ ਲੱਗੇ ਦੁੱਧ ਨੂੰ ਜਾਗ ਲਾਉਣ। ਵਾਹਿਗੁਰੂ ਸਤਿਨਾਮ।
ਢੱਕ ਦਾਂਗੇ। ਦਹੀਂ ਵਾਲਾ ਦੁੱਧ ਆਪਾਂ ਇੱਥੇ ਉੱਪਰ ਇਹਦੇ ਰੱਖ ਕੇ ਫਿਰ ਉਹਨੂੰ ਵੀ ਜਾਗ ਲਾ ਦਾਂਗੇ ਜੀ। ਧੰਨ ਗੁਰੂ ਰਾਮਦਾਸ ਜੀ। ਹੁਣ ਤਾਂ ਜੀ ਇੱਥੇ ਬਾਹਰ ਹੀ ਜੰਮ ਜਾਂਦਾ ਦੁੱਧ, ਹੁਣ ਨਹੀਂ ਢੱਕਣ ਢੁੱਕਣ ਦੀ ਲੋੜ, ਸ਼ੈਲਫ 'ਤੇ ਪਿਆ ਰਹਿੰਦਾ ਇਹਨੇ। ਇਹਦੇ ਉੱਪਰੋਂ ਲੱਥ ਗਈ ਸੀ ਇਹਦੇ ਢਿੰਬਰੀ ਜਿਹੀ, ਤੇ ਹੁਣ ਇਹਦੇ ਉੱਪਰ ਆਪਾਂ ਪਲੇਟ ਦੇ ਦਾਂਗੇ, ਕਿਉਂਕਿ ਡਰ ਲੱਗਦਾ ਕੋਈ ਭੱਬੂ ਫਲੱਕਾ ਜਿਹਾ ਨਾ ਵਿੱਚ ਚਲਿਆ ਜਾਵੇ। ਇੱਧਰ ਜੀ ਦੁੱਧ ਹੋ ਰਿਹਾ ਆਪਣਾ। ਮੈਂ ਛੋਟੀ ਜਿਹੀ ਕੜਛੀ ਲੈ ਲਈ, ਕਿਉਂਕਿ ਜਦੋਂ ਗੁੜ ਪਾਉਂਦੇ ਆ, ਪਤਾ ਨਹੀਂ ਗੁੜ ਕਿੱਦਾਂ ਦਾ ਹੈ, ਗੁੜ ਥੱਲੇ ਜਿਹਾ ਲੱਗਣ ਲੱਗ ਜਾਂਦਾ। ਇਹ ਆਪਾਂ ਸੌਂਫ ਪਾਈ ਆ ਵਿੱਚ, ਥੋੜ੍ਹੀ ਜਿਹੀ ਪਾਈ ਆ ਅਜਵਾਇਣ। ਜੀ ਡੰਡੀ ਟੁੱਟੀ ਹੈ ਤੇ ਕੌਲੀ ਹੋਈ ਜਾਂਦੀ, ਲਵਾ ਨਹੀਂ ਹੁੰਦੀ। ਕਿੱਦਾਂ ਮਲਾਈ ਨਾਲ ਨਾਲ ਕੰਡਿਆਂ ਦੇ ਲੂਹ ਹੋ ਗਈ, ਕਿਉਂਕਿ ਪਹਿਲਾਂ ਇਹਦੇ ਵਿੱਚ ਆਪਾਂ ਦਹੀਂ ਵਾਲਾ ਪੀਣ ਵਾਲਾ ਦੁੱਧ ਉਬਾਲਿਆ ਸੀ, ਪਹਿਲਾਂ ਉਬਾਲੀ ਦਿੱਤੀ ਸੀ, ਤਾਂ ਕਰਕੇ। ਆਪਾਂ ਕੱਢ ਲਿਆ ਵੱਡੇ ਮੱਗ 'ਚ, ਕੱਪ 'ਚ ਦੁੱਧ। ਇਹਨੂੰ ਆਪਾਂ ਇੱਥੇ ਰੱਖ ਦਾਂਗੇ। ਲਓ ਜੀ, ਦਾਲ ਸਬਜ਼ੀ, ਦਾਲ ਬਣਾਈ ਆ, ਸਬਜ਼ੀ ਤਾਂ ਨਹੀਂ ਕਹਿ ਸਕਦੇ ਆਪਾਂ। ਰੋਟੀ ਸਾਰਾ ਕੁਛ ਤਿਆਰ ਆ, ਕਿਚਨ ਵਗੈਰਾ ਐਨ ਸਾਫ਼ ਕਰ ਦਿੱਤੀ। ਹਜੇ ਅੱਜ ਇਹ ਆਏ ਨਹੀਂ, ਬਹੁਤ ਲੇਟ ਹੋ ਗਏ ਆ। ਆਇਆਂ ਤੇ ਫਿਰ ਰੋਟੀ ਖਾਂਦੇ ਆ। ਇੱਥੇ ਅਰਜਨ ਨੇ ਪਪੀਤਾ ਕੱਢ ਲਿਆ ਵਿੱਚੋਂ ਤੇ ਲਿਫਾਫਾ ਇੱਥੇ ਸੁੱਟਤਾ। ਦੇਖੋ ਜੀ ਕਿੰਨਾ ਹਨੇਰਾ ਹੋ ਗਿਆ ਬਾਹਰ, ਹਜੇ ਤੱਕ ਨਹੀਂ ਆਏ। ਕਿੰਨਾ ਹਨੇਰਾ ਹੋ ਗਿਆ, ਹਜੇ ਤੱਕ ਨਹੀਂ ਆਏ। ਪਤਾ ਨਹੀਂ ਪਾਣੀ ਲਾਉਣ ਲੱਗ ਪਏ ਹੋਣੇ ਪੱਠਿਆਂ ਨੂੰ, ਮੋਟਰ ਦੀ ਬੱਤੀ ਆਈ ਹੋਈ ਤਾਂ। ਚਲੋ ਠੀਕ ਹੈ ਜੀ, ਆਪਣੀ ਵੀਡੀਓ ਅੱਜ ਦੀ ਇੱਥੇ ਤੱਕ ਸੀ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।